ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਰਸੀਆ ਬ੍ਰਾਂਡ ਦਾ ਕਾਟਨ ਸ਼ਿਮਰ ਦੇ ਵਿੱਚ। ਕਾਟਨ ਸ਼ਿਮਰ ਦੇ ਵਿੱਚ ਤਿੰਨ ਕਲਰ ਨੇ। ਫਸਟ ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ ਪਿੰਕ ਪੀਚ ਦੇ ਵਿੱਚ। ਨੈਕਸਟ ਇਹਦੇ ਵਿੱਚ ਆਊਗਾ ਫਰੋਜੀ ਕਲਰ। ਫਰੋਜੀ ਕਲਰ ਆ ਗਿਆ, ਦੇਖੋ ਜੀ, ਬਹੁਤ ਸੋਹਣੇ ਗਰਮੀ ਵਾਲੇ ਕਲਰ ਨੇ ਜੀ। ਨੈਕਸਟ ਆਊਗਾ ਜੀ ਮਸਟਰਡ ਲੈਮਨ ਕਲਰ। ਤਿੰਨ ਕਲਰ ਨੇ, ਤਿੰਨ ਕਲਰ ਬਹੁਤ ਪਿਆਰੇ। ਰਸੀਆ ਬ੍ਰਾਂਡ ਦਾ ਕਾਟਨ ਸ਼ਿਮਰ ਤੇਰਾਂ ਸੌ ਵਾਲਾ ਨੌਂ ਸੌ ਰੁਪਏ ਦੇ ਵਿੱਚ ਕਰਤਾ ਜੀ। ਨੌਂ ਸੌ ਵਾਲਾ ਨੌਂ ਸੌ ਰੁਪਏ ਦੇ ਵਿੱਚ ਕਰਤਾ ਤੇਰਾਂ ਸੌ ਵਾਲਾ ਸੂਟ ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ। ਡਿਜ਼ਾਈਨ ਖੋਲ ਕੇ ਦਿਖਾਉਣੇ ਤੁਹਾਨੂੰ। ਬਹੁਤ ਸੋਹਣਾ ਸੂਟ ਆਊਗਾ ਜੀ, ਆਲ ਓਵਰ ਸੂਟ ਵਿਦਆਊਟ ਦੁਪੱਟਾ ਜੀ। ਤੇਰਾਂ ਸੌ ਵਾਲਾ ਨੌਂ ਸੌ ਰੁਪਏ ਦੀ ਸੇਲ ਦੇ ਵਿੱਚ ਕਰਤਾ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਤੇਰਾਂ ਸੌ ਵਾਲਾ ਸੂਟ ਨੌਂ ਸੌ ਰੁਪਏ ਦਾ ਜੀ, ਨੌਂ ਸੌ ਰੁਪਏ ਦਾ। ਸ਼ਿਮਰ ਕਾਟਨ, ਕੋਈ ਲਾਈਨਿੰਗ ਨਹੀਂ ਲੱਗਦੀ, ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਸੁਪੀਰੀਅਰ ਕਾਟਨ ਦੇ ਵਿੱਚ। ਨੌਂ ਸੌ ਰੁਪਏ ਦਾ ਕਰਤਾ ਜੀ, ਨੌਂ ਸੌ ਓਨਲੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਜਲਦੀ ਜਲਦੀ ਬੁੱਕ ਕਰ ਲਓ। ਤਿੰਨ ਕਲਰ ਨੇ ਜੀ। ਆਲ ਓਵਰ ਸੂਟ ਨੌਂ ਸੌ ਰੁਪਏ ਦਾ ਕਰਤਾ ਜੀ, ਸਿਰਫ ਨੌਂ ਸੌ ਦਾ ਜੀ। ਮਾਰਕੀਟ ਦੇ ਵਿੱਚ ਤੇਰਾਂ ਸੌ ਤੇ ਚੌਦਾਂ ਸੌ ਸੇਲ ਹੋਣ ਵਾਲਾ ਸੂਟ ਹੈ ਜੀ, ਤੇਰਾਂ ਸੌ, ਚੌਦਾਂ ਸੌ ਵਾਲਾ ਨੌਂ ਸੌ ਦਾ। ਕਲਰ ਦੇਖੋ ਜੀ, ਪਿੰਕ ਪੀਚ, ਫਰੋਜੀ ਕਲਰ, ਤਿੰਨੇ ਕਲਰ ਪੂਰੇ ਗ੍ਰੇਸਫੁਲ ਕਲਰ ਨੇ। ਫੁੱਲ ਸਟਾਕ ਅਵੇਲੇਬਲ ਹੈ ਜੀ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਸੇਲ ਹੋ ਰਿਹਾ ਜੀ। ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਹੈ ਜੀ, ਬਹੁਤ ਸੋਹਣਾ ਰਸੀਆ ਬ੍ਰਾਂਡ ਦਾ। ਜਿੱਥੇ ਮਰਜ਼ੀ ਟਰਾਈ ਕਰ ਲਓ, ਤੇਰਾਂ ਸੌ ਜਾਂ ਚੌਦਾਂ ਸੌ ਦਾ ਮਿਲੂਗਾ ਜੀ। ਆਪਣੇ ਅਲੀਸ਼ੇਰ ਸ਼ੋਰੂਮ ਭੀਖੀ ਦੇ ਸੇਲ ਦੇ ਵਿੱਚ ਸਿਰਫ ਨੌਂ ਸੌ ਰੁਪਏ ਦਾ ਜੀ। ਦੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਰਸੀਆ ਬ੍ਰਾਂਡ ਦਾ ਕਾਟਨ ਸ਼ਿਮਰ ਜੀ। ਫੈਬਰਿਕ ਦੇਖੋ ਜੀ, ਰਸੀਆ ਬ੍ਰਾਂਡ ਦਾ ਜੀ, ਪੂਰਾ ਸੋਹਣਾ ਕਾਟਨ ਲਾਨ ਫੈਬਰਿਕ ਹੈ ਜੀ। ਸ਼ਿਮਰ ਦੇ ਵਿੱਚ ਆ ਕੇ ਰਸੀਆ ਬ੍ਰਾਂਡ ਦਾ ਜੀ। ਡਿਜ਼ਾਈਨਿੰਗ ਦੇਖੋ ਜੀ, ਕਾਟਨ ਦੇ ਵਿੱਚ ਸ਼ਿਮਰ ਆ ਗਈ। ਨਵਾਂ ਕਨਸੈਪਟ ਲੈ ਕੇ ਆ ਗਏ ਜੀ। ਜਲਦੀ ਜਲਦੀ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਆਨਲਾਈਨ ਪੇਮੈਂਟ ਤੇ ਸ਼ਿਪਿੰਗ।